ਮਾਰਕਸਵਾਦ ਦੀ ਲਾਈਨ ਨੂੰ ਮਿਟਾਉਣ ਕਰਕੇ ਸਮਾਨਤਾ ਦੇ ਵਿੱਚ ਪ੍ਰੋਗਰਾਮ ਰੱਖਿਆ। ਤੇ ਮੇਰੇ ਤੇ ਸਵਾਲ ਇਹ ਹੈ ਕਿ ਜਿਹੜਾ ਸਿੱਖ ਸਿਧਾਂਤ ਹੈ, ਉਹ ਜਿੱਥੇ ਤੱਕ ਮੈਂ ਜਾਣਦਾ ਨਾਰਮਲੀ, ਉਹ ਕਹਿੰਦਾ ਵੀ ਸ਼ਸਤਰ ਧਾਰੀ ਹੋਣਾ ਚਾਹੀਦਾ। ਕੀ ਮਾਰਕਸਵਾਦ ਇਹ ਕਹਿੰਦਾ? ਨੰਬਰ ਦੋ ਤੇ ਹੈ, ਸਿੱਖ ਸਿਧਾਂਤ ਕਹਿੰਦਾ, ਤੁਸੀਂ ਆਪ ਪਹਿਲਾਂ ਬੋਲਿਆ ਹੋਇਆ ਇਹਦੇ ਵਿੱਚ ਵੀ ਸਿੱਖ ਸਿਧਾਂਤ ਜਿਹੜਾ ਪੂਰੀ ਮਨੁੱਖਤਾ ਦਾ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਗੁਰੂ ਸਿੱਖਾਂ ਦੇ ਨਹੀਂ, ਪੂਰੀ ਮਨੁੱਖਤਾ ਦੇ ਹੈ। ਤੇ ਸਿੱਖ ਸਿਧਾਂਤ ਕਹਿੰਦਾ ਕਿ ਮਨੁੱਖ ਸਾਬਤ ਸੂਰਤ ਹੋਣਾ ਚਾਹੀਦਾ, ਮਾਰਕਸਵਾਦ ਇਹ ਕਹਿੰਦਾ। ਸੋ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ।
ਮਤਲਬ ਪਹਿਲੀ ਤਾਂ ਗੱਲ ਜਿਹੜੀ ਨਾ ਤੁਸੀਂ ਮਤਲਬ ਕਿ ਕਿ ਪਹਿਲਾਂ ਤਾਂ ਸ਼- ਸ਼ਸਤਰਧਾਰੀ ਤੁਸੀਂ ਦਾ ਉਹਦਾ ਮਤਲਬ ਜੇ ਆਪਾਂ ਲਈਏ ਤੇ ਹਥਿਆਰਬੰਦ ਜਦੋਜਹਿਦ, ਉਹਦੇ ਤਾਂ ਕੋਈ ਮਤਲਬ ਹੈ ਹੀ ਨਹੀਂ ਕਿ ਜੇ ਅੱਜ ਆਪਾਂ ਮਾਰਕਸਵਾਦ ਦੀ ਗੱਲ ਕਰਦੇ ਹਾਂ ਤਾਂ ਮਾਰਕਸਵਾਦ ਦੇ ਵਿੱਚ ਜਿਹੜਾ ਹੈ, ਉਹ ਇਨਕਲਾਬ ਦੀ ਗੱਲ ਤਾਂ ਹੈਗੀ ਹੈ ਕਿ ਜਿਹੜੀ ਇਨਕਲਾਬ ਜਿਹੜਾ ਉਹਦੇ 'ਚ ਸਪਸ਼ਟ ਕੀਤਾ ਗਿਆ ਕਿ ਜਿਹੜਾ ਇਹ ਇਨਕਲਾਬ ਦਾ ਮਤਲਬ ਜਿਹੜਾ ਇਹ ਨਹੀਂ ਹੈਗਾ ਕਿ ਮਤਲਬ ਸ਼ਸਤਰਾਂ ਜਾਂ ਮ- ਜਥੇ ਇਹ ਜਿਹੜੀ ਜੰਗ ਤੋਂ ਬਿਨਾਂ ਜਾਂ ਯੁੱਧ ਤੋਂ ਬਿਨਾਂ ਸੰਭਵ ਹੈ।
ਸੌਰੀ, ਹਾਂ ਹਾਂ।
ਇਹ ਤਾਂ ਮਾਰਕਸ ਮੰਨਦਾ ਹੈ, ਉਹ ਉਹ ਮਾਰਕਸਵਾਦ ਦਾ ਮੰਨਦਾ ਹੈ ਕਿ ਇਹ ਇਹਦੇ ਲਈ ਜ਼ਰੂਰੀ ਹੈ। ਬਲਕਿ ਜੇ ਉਹ ਅੱਗੋਂ ਜੇ ਅਸੀਂ ਕਹੀਏ ਕਿ ਅਜੋਕਾ ਜੇ ਕਹੀਏ ਕਿ ਅੱਜ ਮਾਓ ਜਿਹੜਾ ਹੈਗਾ, ਜੇ ਕੋਈ ਸਭ ਤੋਂ ਜੇ ਮਾਰਕਸ, ਐਂਗਲ, ਲੈਨਨ, ਸਟਾਲਿਨ ਤੇ ਮਾਓ, ਜੇ ਸਭ ਤੋਂ ਵੱਡਾ ਕੋਈ ਮਾਰਕਸਵਾਦੀ ਚਿੰਤਕ ਜਿਹੜਾ ਹੈ, ਜਿਹੜਾ ਸਭ ਤੋਂ ਬਾਅਦ ਹੋਇਆ, ਤਾਂ ਉਹ ਮਾਓ ਹੈ। ਤਾਂ ਮੈਂ ਜਦੋਂ ਵਿਦਿਆਰਥੀ ਸੀਗਾ ਤੇ ਉੱਥੇ ਉਹ ਉਹਨਾਂ ਇੱਕ ਰਸਾਲਾ ਨਿਕਲਦਾ ਸੀ ਪੰਜਾਬ ਚੋਂ, ਹੇਮ ਜੋਤੀ। ਉਹ ਮਤਲਬ ਉਹ ਜਿਹੜੇ ਇੱਕ ਜਿਹੜੇ ਕਮਿਊਨਿਸਟ ਮਾਰਕਸਵਾਦੀ ਸੀ, ਜਿਹੜੇ ਜਾਂ ਨਕਸਲਬਾੜੀ ਕਹ ਲਓ ਕੁਛ, ਉਹਨਾਂ ਦਾ ਗਰੁੱਪ ਉਹ ਪੜ੍ਹਦਾ ਸੀ। ਉਹਦੇ 'ਚ ਉਹ ਇਹ ਲਿਖਿਆ ਹੁੰਦਾ ਸੀ, ਤੁਸੀਂ ਤੁਹਾਡੀ ਗੱਲ ਦਾ ਜਵਾਬ ਉਹ ਲਿਖਿਆ ਕਿ ਇੱਕ ਪਾਸੇ ਉਹ ਗੁਰੂ ਗੋਬਿੰਦ ਸਿੰਘ ਦਾ ਸੀਗਾ, ਉਹਨਾਂ ਦਾ ਇਹ ਜਿਹੜੀ ਕੋਟੇਸ਼ਨ ਕਿ ਕੋ ਕਾਹੂ ਕੋ ਰਾਜ ਨਾ ਲੇ ਦੇ ਜੋ ਲੈ ਨਿਜ ਬਲ ਸੇ ਲੈ। ਦੂਸਰੇ ਪਾਸੇ ਉਹਨਾਂ ਨੇ ਲਿਖਿਆ ਹੁੰਦਾ ਮੌ- ਇੱਕ ਵਾਰ ਗੁਰੂ ਗੋਬਿੰਦ ਸਿੰਘ, ਦੂਸਰੇ ਪਾਸੇ ਲਿਖਿਆ ਹੁੰਦਾ ਮਾਓ ਸੇ ਤੁੰਗ ਕਿ ਕਹਿੰਦਾ ਸੀ ਕਿ political power springs from the barrel of gun, ਕਿ ਜਿਹੜੀ ਰਾਜਸਿਕ ਤਾਕਤ ਹੈ ਉਹ ਬੰਦੂਕ ਦੇ ਨਾਲੇ ਚੋਂ ਨਿਕਲਦੀ ਹੈ। ਹੁਣ ਬਿਲਕੁਲ ਹੀ ਸਿਮਿਲੈਰਿਟੀ ਹੋ ਗਈ ਇੱਥੇ ਤਾਂ ਮਤਲਬ ਹਾਂਜੀ। ਅੱਛਾ, ਦੂਸਰੀ ਤੁਹਾਡੀ ਗੱਲ ਹੈ ਵੀ ਸਾਬਤ ਸੂਰਤ ਦੀ ਜਿਹੜੀ ਪਹਿਚਾਨ ਹੈ, ਮਤਲਬ ਇਹ ਹੁਣ ਜਿਹੜੀ ਚੀਜ਼ ਹੈ ਸਾਬਤ ਸੂਰਤ ਪਹਿਚਾਨ ਹੈ, ਹਾਂਜੀ, ਹੁਣ ਗੁਰੂ ਗੋਬਿੰਦ ਸਿੰਘ ਤੁਸੀਂ ਵੀ ਉਹਨਾਂ ਨੇ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਹੁਣ ਜਾਓ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਹਾਲ ਦੇ ਬਾਹਰ ਜਿਹੜਾ ਹੈਗਾ, ਤੁਸੀਂ ਗਏ ਹੋ ਪਟਿਆਲੇ ਪੰਜਾਬੀ ਗੁਰੂ ਗੁਰੂ ਉੱਥੇ ਗੁਰੂ ਸਾਹਿਬ ਦੀ ਜਿਹੜੀ ਕੋਟੇਸ਼ਨ, ਹੁਣ ਉਹਦੇ ਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿੱਥੇ ਕਹਿੰਦੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਹੈ ਉਹਦੇ ਚ ਗੁਰੂ ਸਾਹਿਬ ਜਿਹੜੇ ਨੇ ਸਾਰਿਆਂ ਦੀ ਦੱਸ ਰਹੇ ਨੇ ਵੀ ਕਿੱਦਾਂ ਦੇ ਮਨੁੱਖ ਹੈ।
ਨਹੀਂ
ਉਹਦੇ ਚ ਗੁਰੂ ਸਾਹਿਬ ਕਹਿੰਦੇ ਨੇ ਕਿ ਠੀਕ ਹੈ, ਭਾਵੇਂ ਜਿਹੜਾ ਬੰਦਾ ਜਟਾਧਾਰੀ ਪੂਰਨ ਹੈਗਾ, ਚਾਹੇ ਉਹਦੇ ਚੋਂ ਲਿਖਿਆ ਕਿ ਭਾਵੇਂ ਉਹਦੇ ਜਿਹੜੇ ਆ ਨਹੀਂ ਹੈ ਕੇਸ ਹੈ, ਉਹ ਹੁਣ ਮੁੰਡਿਓ ਸੰਨਿਆਸੀ ਕਿਹਾ, ਜਿਹਦੇ ਪੂਰੀ ਤਰ੍ਹਾਂ ਮੁੰਨਿਆ ਹੋਇਆ ਸੰਨਿਆਸੀ। ਗੁਰੂ ਸਾਹਿਬ ਕਹਿੰਦੇ ਇਹ ਵੀ ਮਨੁੱਖ ਹੈ, ਇਹਨੂੰ ਇਹ ਵੀ ਇਹਨਾਂ ਨੂੰ ਮੈਂ ਮਤਲਬ ਸਾਰਿਆਂ ਨੂੰ ਜਿੱਥੇ ਲੈਣਾ ਉਹਦੇ ਚ ਤੋਂ ਜਿਹੜੀ ਖਾਲਸੇ ਦੀ ਪਹਿਚਾਣ ਹੈ ਉਹ ਉਹਨਾਂ ਨੇ ਖਾਲਸੇ ਵਾਸਤੇ ਦਿੱਤੀ ਹੈਗੀ। ਮਤਲਬ ਜਿਹੜਾ ਇੱਕ ਖਾਲਸਾ ਜਿਹੜਾ ਹੁਣ ਠੀਕ ਆ, ਅੱਗੇ ਫਿਰ ਮੈਂ ਪਹਿਲਾਂ ਹੀ ਬੇਨਤੀ ਕੀਤੀ ਕਿ ਮੈਂ ਕੋਈ ਅਥਾਰਟੀ, ਮੈਂ ਹੋ ਸਕਦਾ ਕਿ ਮੈਂ ਇਹ ਤਾਂ ਮੈਨੂੰ ਜੋ ਸਮਝ ਆਈ ਮੈਂ ਤੁਹਾਨੂੰ ਦੱਸ ਰਿਹਾ, ਮੈਂ ਨਹੀਂ ਕਹਿੰਦਾ ਕਿ ਮੈਂ ਹੀ ਠੀਕ ਹਾਂ, ਹੋ ਸਕਦਾ ਤੁਸੀਂ ਠੀਕ ਹੋ ਮੈਂ ਗਲਤ ਹੋਵਾਂ, ਮੈਂ ਤਾਂ ਪਹਿਲਾਂ ਹੀ ਮੰਨਣ ਨੂੰ ਤਿਆਰ ਹਾਂ। ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਗੁਰੂ ਸਾਹਿਬ ਨੇ ਇੱਥੇ ਇਹ ਕਹਿਣਾ ਕਿ ਮੁੰਡਿਓ ਸੰਨਿਆਸੀ ਵੀ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਵੀ ਮਨੁੱਖ ਹੈ, ਜਿਹਦੇ ਪੂਰੀ ਤਰ੍ਹਾਂ ਜਿਹੜਾ ਉਹਦੀ ਵੀ ਮੈਂ ਉਹਨਾਂ ਨੂੰ ਸਾਰਿਆਂ ਨੂੰ ਮਨੁੱਖਾਂ ਨੂੰ ਕਹਿੰਦਾ ਬਰਾਬਰ, ਤੇ ਉਹਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਚਾਹੇ ਉਹਦੇ ਲੰਮੇ ਕੇਸ ਨੇ ਚਾਹੇ ਬਿਲਕੁਲ ਰਗੜੇ ਹੋਏ ਨੇ, ਦੋਵਾਂ ਨੂੰ ਮੈਂ ਮਤਲਬ ਸਮਝਦਾ ਕਿ ਇਹ ਮਨੁੱਖ ਨੇ, ਮਤਲਬ ਜਿਨ੍ਹਾਂ ਨੇ ਉਹਨਾਂ ਮਾਨਸ ਕੀ ਜਾਤ ਸਭ ਏਕੋ ਪਹਿਚਾਨ ਹੋ। ਫਿਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆ ਰਿਹਾ ਕਿ ਕਬੀਰ ਜੀ ਨੇ ਕਿਹਾ ਹੈਗਾ,
ਗੁਰੂ ਅਰਜਨ ਦੇਵ ਜੀ ਨੇ ਕਿਹਾ।
ਹਾਂ, ਗੁਰੂ ਕਬੀਰ ਜੀ ਨੇ ਇਹ ਕਿਹਾ ਹੈਗਾ ਕਿ ਚਾਹੇ ਕਿਸੇ ਬੰਦੇ ਦੇ ਲੰਬੇ ਕੇਸ ਨੇ ਚਾਹੇ ਬਿਲਕੁਲ ਮੁੰਨੇ ਹੋਏ ਨੇ, ਉਹ ਵੀ ਰੱਬ ਦੇ ਬੰਦੇ ਨੇ, ਇਹ ਵੀ ਰੱਬ ਦੇ ਬੰਦੇ ਨੇ। ਤੋ ਮੈਨੂੰ ਇਹ ਲੱਗਦਾ ਕਿ ਜਿਹੜੀ ਪਹਿਚਾਨ ਗੁਰੂ ਸਾਹਿਬ ਨੇ ਦਿੱਤੀ ਨਾ ਹਾਂਜੀ, ਉਹ ਆਪਣੇ ਖਾਲਸੇ ਨੂੰ ਦਿੱਤੀ ਹੈ ਕਿ ਖਾਲਸੇ ਨੂੰ ਉਹਨਾਂ ਨੇ ਜਿਹੜੀ ਪਹਿਚਾਨ ਦਿੱਤੀ ਹੈ ਇਹ ਸਾਰੇ ਮਨੁੱਖ ਨਹੀਂ ਸੀ।
ਸਰ, ਸਰ ਇਹ
ਗੁਰੂ ਸਾਹਿਬ ਕਹਿੰਦੇ ਵੀ ਸਾਰੇ ਦੇ ਸਾਰੇ ਦੁਨੀਆ ਦੇ ਮਨੁੱਖ ਜਿਹੜੇ ਨੇ ਉਹ ਪੂਰੇ ਇਸ ਤਰ੍ਹਾਂ ਸਾਬਤ ਸੂਰਤ ਹੋਣ। ਇਹ ਹੋ ਸਕਦਾ, ਚਲੋ ਠੀਕ ਹੈ, ਤੁਸੀਂ ਮੈਂ ਤਾਂ ਮੰਨਦਾ ਕਿ ਸ਼ਾਇਦ ਤੁਸੀਂ ਠੀਕ ਹੋ ਮੈਂ ਗਲਤ ਹਾਂ, ਪਰ ਮੈਨੂੰ ਇਹ ਸਮਝ ਆਈ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਲਿਖਿਆ ਜਾਂ ਗੁਰੂ ਗੋਬਿੰਦ ਸਿੰਘ ਨੇ ਨਹੀਂ ਕਿਹਾ।
ਸਰ ਇਹ ਨਹੀਂ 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 ਗਲਤੀ ਨਹੀਂ ਤੁਸੀਂ, ਨਹੀਂ ਸੌਰੀ, ਤੁਸੀਂ ਗਲਤ ਨਹੀਂ। ਮੇਰਾ ਕਹਿਣ ਦਾ ਮਤਲਬ ਵੀ ਆਪਾਂ ਅੱਜ ਸਿਰਫ ਸਿੱਖ ਸਿਧਾਂਤ ਦੇ ਨਾਲ ਆਪਣਾ ਕੰਪੈਰੀਜ਼ਨ ਕਰਨਾ ਵੀ ਆਪਾਂ ਵੀ ਉਹੀ ਆ।
ਨਹੀਂ, ਮੈਨੂੰ ਇਹ ਨਹੀਂ ਸਮਝ ਆਈ। ਨਹੀਂ, ਤੁਸੀਂ ਇਹ ਕਹਿੰਦੇ ਹੋ ਕਿ ਸਾਰੀ ਦੁਨੀਆ ਦੇ ਮਨੁੱਖ ਸਾਬਤ ਸੂਰਤ ਹੋਣ।
ਤੇ ਅਸੀਂ ਨਹੀਂ ਨਹੀਂ ਮੈਂ ਨਹੀਂ ਕਹਿੰਦਾ ਜੀ, ਮੈਂ ਇਹ ਕਹਿੰਦਾ ਵੀ ਜਿਹੜੇ ਜਿੱਦਾਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਹਾਂਜੀ, ਉਹਦੇ ਵਿੱਚ ਉਹ ਇਕੱਲੇ ਸਿੱਖਾਂ ਦਾ ਨਹੀਂ,
ਹਾਂਜੀ ਹਾਂਜੀ ਹਾਂਜੀ
ਉਹ ਪੂਰੀ ਮਨੁੱਖਤਾ ਦਾ ਗੁਰੂ ਹੈ।
ਹਾਂਜੀ
ਮੇਰੇ ਕੁਐਸਚਨ ਕਰਨ ਦਾ ਸਿਰਫ ਇੱਕ ਟੌਪਿਕ ਸੀ ਵੀ ਅੱਜ ਸਿੱਖ ਸਿਧਾਂਤ ਦੀ ਗੱਲ ਹੋ ਰਹੀ ਹੈ, ਸਿੱਖ ਸਿਧਾਂਤ ਦੇ ਵਿੱਚ ਕੀ ਕੀ ਫਾਲੋ ਕੀਤਾ ਜਾਂਦਾ।
ਹਾਂ ਹਾਂ
ਕੇਸ ਕਾਲੇ ਕਰਨ ਦੀ ਮਨਾਹੀ ਹੈ, ਕੱਟਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਨਹੀਂ, ਇਹ ਸਿੱਖ ਸਿਧਾਂਤ ਨਹੀਂ ਹੈ ਜੀ, ਰਹਿਤਨਾਮਾ ਹੈ।
ਦੇਖੋ ਸਰ, ਸਰ ਨਹੀਂ, ਪਰ ਦੇਖੋ ਰਹਿਤਨਾਮਾ ਵੀ ਸਿਧਾਂਤ ਆ, ਸਿਧਾਂਤ ਹੈ ਸਰ ਉਹ ਸਿੱਖਾਂ ਦਾ ਰਹਿਤਨਾਮਾ ਜਿਹੜਾ ਹੋਇਆ।
ਤੁਸੀਂ ਰਹਿਤਨਾਮੇ ਨੂੰ ਜਿਹੜਾ ਹੈਗਾ ਉਹਨੂੰ ਹੈ ਕਿੱਦਾਂ ਜੀ? ਨਹੀਂ, ਸਿਧਾਂਤ ਜਿਹੜਾ ਹੈ ਨਾ ਜੀ, ਅਸੀਂ ਸਿਧਾਂਤ ਜਿਹੜਾ ਉਹ ਸਿੱਖ ਫਿਲਾਸਫੀ ਨੂੰ ਲੈ ਰਹੇ ਹਾਂ ਜੀ।
ਸੁਣੋ ਇੱਕ।
ਸਾਡਾ ਮਤਲਬ ਫਿਲਾਸਫੀ ਨੂੰ।
ਸਿੱਖ ਫਲਸਫਾ ਲਿਆ, ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਲਿਆ, ਤੇ ਉਹ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ, ਇੱਕ ਮਤਲਬ ਉਹਦੀ ਆਪਣੀ ਇਹ ਜਿਹੜੀ ਚੀਜ਼ ਹੈ ਵੀ ਸਿੱਖ ਜਿਹੜਾ ਕਿਸ ਤਰ੍ਹਾਂ ਦਾ, ਇਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ ਇਹ ਰਹਿਤਨਾਮੇ ਨੇ, ਇਹ ਵੀ ਉਹਦੀ ਜਿਹੜੀ ਮਰਿਆਦਾ ਜਿਹੜੀ ਹੈ ਉਹਨਾਂ ਦੀ ਕੀ ਹੋਵੇ, ਇਹ ਇਹ ਗੁਰਬਾਣੀ ਦੇ ਵਿੱਚ ਕੋਈ ਮਰਿਆਦਾ ਨਹੀਂ ਹੈ। ਗੁਰੂ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਲਿਖਿਆ ਵੀ ਕਿੱਦਾਂ ਦਾ ਮਤਲਬ ਕੀ ਕਰੇਗਾ ਜੀ।
ਜਿਹੜੀ ਮੇਰੀ ਸਮਝ ਆ, ਜਿਹੜਾ ਸਿੱਖ ਸਿਧਾਂਤ ਆ,
ਥੋੜਾ ਉੱਚਾ ਬੋਲੋ ਜੀ।
ਥੋੜਾ
ਜਿਹੜਾ ਸਿੱਖ ਸਿਧਾਂਤ ਆ ਇੱਕ ਸ੍ਰਿਸ਼ਟੀ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ। ਮਾਰਕਸਵਾਦ ਜਿਹੜਾ ਉਹ ਧਰਤੀ ਤੇ ਸਾਨੂੰ ਜਿਉਣਾ ਸਿਖਾਉਂਦਾ, ਕਿਰਤ ਕਰੋ ਤੇ ਵੰਡ ਕੇ ਛਕੋ।
ਹਾਂਜੀ।
ਅਸੀਂ ਸਮਾਨਤਾ ਸਿੱਖ ਸਿਧਾਂਤ ਨਾਲ ਨਹੀਂ ਕਰ ਸਕਦੇ। ਸਿੱਖ ਸਿਧਾਂਤ ਦਾ ਕੱਦ ਬਹੁਤ ਉੱਚਾ ਹੈ। ਮੇਰੇ ਵੀਰ ਕਹਿਣ ਡਿਆ ਵੀ ਸਿੱਖ ਸਿਧਾਂਤ ਸਿੱਖਾਂ ਦਾ ਹੀ ਗੁਰੂ ਨਹੀਂ, ਮਾਫ ਕਰਨਾ। ਰੋਜ਼ ਬਾਬਾ ਪੜ੍ਹਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ। ਕੀ ਮੈਂ ਕਹਾਂਗਾ ਜਿਹੜੇ ਆ ਅਸੀਂ ਬੈਠੇ ਹਾਂ, ਇਹ ਗੁਰੂ ਗ੍ਰੰਥ ਸਾਹਿਬ ਸਾਡਾ ਹੀ ਸਾਡਾ ਗੁਰੂ ਆ? ਨਹੀਂ। ਗੁਰੂ ਗ੍ਰੰਥ ਸਾਹਿਬ ਕਹਿਣ ਡਏ ਆ ਪਵਨ ਜਿਹੜੀ ਇਹ ਗੁਰੂ ਆ ਤੁਹਾਡਾ। ਡਾਕਟਰੀ ਲਾਈਨ ਕਹਿੰਦੀ ਆ ਪਵਨ ਆਕਸੀਜਨ ਆ। ਹੁਣ ਸਾਰੇ ਤੁਸੀਂ ਆਪੋ ਆਪਣੇ ਵਹੀਕਲਾਂ ਤੇ ਚੜ੍ਹ ਕੇ ਆਏ ਆ, ਸਾਰਿਆਂ ਨੂੰ ਏਅਰ ਕਲੀਨਰ ਲੱਗਾ, ਹੱਥ ਰੱਖ ਦਿਓ ਕੋਈ ਵੀ ਨਹੀਂ ਚੱਲੂ। ਫਿਰ ਸਿੱਖ ਸਿਧਾਂਤ ਮੋਟਰਸਾਈਕਲ ਦਾ ਵੀ ਗੁਰੂ ਹੈ। ਅਨਕ ਸੂਰ ਜਾ ਕੇ ਕਰਹਿ ਪ੍ਰਕਾਸ਼, ਗੁਰੂ ਨਾਨਕ ਦੇਵ ਕਹਿੰਦੇ ਆ। ਇਹ ਮਾਲਕ ਦੇ ਜਿਹਨੇ ਸ੍ਰਿਸ਼ਟੀ ਸਾਜੀ ਆ, ਉਹਨੇ ਚੰਦਰਮੇ ਤੇ ਸੂਰਜ ਆਪਣੇ ਘਰ ਰੋਸ਼ਨੀ ਕਰਨ ਵਾਸਤੇ ਰੱਖੇ। ਠੀਕ ਹੈ? ਇਨਸਾਨੀਅਤ ਦੇ ਭਲੇ ਲਈ ਮਾਰਕਸ ਕਹਿੰਦਾ ਠੀਕ ਆ ਵੀ ਵੰਡ ਕੇ ਛਕੋ। ਅਹ ਜੇ ਆਪਾਂ ਸਿੱਖ ਸਿਧਾਂਤ ਤੇ ਮਾਰਕਸ ਨਾਲ ਤੁਲਨਾ ਕਰੀਏ, ਅਹ ਮੈਂ ਸਮਝਣਾ ਇਹ ਨਾ ਇਹ ਇਹ ਗੁਰੂ ਨਾਨਕ ਫਿਲਾਸਫੀ ਨਾਲ ਜ਼ਿਆਦਤੀ ਆ, ਇਹ ਕਹੀ ਨਹੀਂ ਹੋ ਸਕਦਾ। ਅਨਕ ਪ੍ਰਕਾਸ਼ ਦੀਆਂ ਹਵਾਵਾਂ ਨੇ, ਅਨਕ ਪ੍ਰਕਾਸ਼ ਦੀਆਂ ਅੱਗਾਂ ਨੇ ਗੁਰੂ ਗ੍ਰੰਥ ਸਾਹਿਬ 'ਚ ਵੀ ਲੱਖ ਆਕਾਸ਼ ਲੱਖ ਪਤਾਲ ਮਾਰਕਸ ਦੀ ਪਹੁੰਚ ਤੋਂ ਬਾਹਰ ਹੈ, ਇਹ ਗੁਰੂ ਨਾਨਕ ਸਾਹਿਬ ਨੇ ਦੱਸ ਸਕਿਆ। ਉਹ ਠੀਕ ਆ, ਗੁਰੂ ਨਾਨਕ ਸਾਹਿਬ ਤੋਂ ਬਾਅਦ ਹੋਰ ਵੀ ਕੋਈ ਇਹੋ ਜਿਹਾ ਪੈਗੰਬਰ ਨਹੀਂ ਹੋਇਆ ਜਿਹੜਾ ਬਰਾਬਰਤਾ ਵਿੱਚ ਰਹਿ ਕੇ ਦੱਸ ਸਕੇ, ਉਹ ਮਾਰਕਸ ਹੀ ਹੋਇਆ। ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਜੇ ਧਰਤੀ ਤੇ ਆਪਾਂ ਰਲ ਕੇ ਰਹਿਣਾ ਤੇ ਉਹ ਮਾਰਕਸ ਹੀ ਹੋਇਆ, ਹੋਰ ਕੋਈ ਨਹੀਂ ਹੋਇਆ। ਉਹਦਾ ਹੀ ਸਿਧਾਂਤ ਹੈ ਇੱਕ, ਜੇ ਆਪਾਂ ਉਹਨੂੰ ਅਪਣਾ ਲਈਏ, ਉਹ ਰਾਜਨੀਤਿਕ ਸਿਧਾਂਤ ਕਹਿ ਲਓ। ਸਿੱਖ ਸਿਧਾਂਤ ਜਿਹੜਾ ਇਸ ਸ੍ਰਿਸ਼ਟੀ ਦੀ ਵਿਆਖਿਆ, ਪੂਰੀ ਸ੍ਰਿਸ਼ਟੀ ਦਾ ਸਿਧਾਂਤ ਆਏ ਆਉਣ ਵਾਲੇ ਸਮੇਂ 'ਚ ਜਾ ਕੇ। ਅਹ, ਮਤਲਬ ਜਿਹਨੇ ਆਉਣ ਵਾਲੇ ਸਮੇਂ ਬਾਰੇ ਵੀ ਦੱਸਿਆ, ਸਾਰਾ ਕੁਝ ਦੱਸਿਆ, ਠੀਕ ਹੈ। ਹਾਂਜੀ, ਅੱਜ ਆਪਾਂ ਵਰਲਾਪ ਕਰ ਲਏ, ਹਾਏ ਪ੍ਰਦੂਸ਼ਣ, ਹਾਏ ਵਾਤਾਵਰਣ, ਉਹਨਾਂ ਨੂੰ ਕਿੰਨਾ ਚਿਰ ਪਹਿਲਾਂ ਦਾ ਕਹਿ ਤਾ, ਕਿੰਨੇ ਗਾਂਹ ਉਹ ਤੋਂ ਸੋਚ ਹੋਊਗੀ ਗੁਰੂ ਸਾਹਿਬ, ਠੀਕ ਹੈ ਨਾ। ਸੋ ਮੇਰੀ ਇਹ।
ਇਹ ਨਹੀਂ ਹੈ ਕਿ ਅਸੀਂ, ਜੇ ਤੁਸੀਂ ਇਹ ਸਮਝਦੇ ਹੋ ਕਿ ਅਸੀਂ ਕਹਿੰਦੇ ਸਿੱਖ ਸਿਧਾਂਤ ਤੇ ਮਾਰਕਸ ਦਾ ਬਰਾਬਰ ਹੈ, ਇਹ ਨਹੀਂ ਹੈ ਸਮਾਨਤਾ ਦਾ ਇਹ ਤੁਲਨਾ ਨਹੀਂ ਹੋ ਰਹੀ।
ਨਹੀਂ, ਅਸੀਂ ਤੁਲਨਾ ਨਹੀਂ ਕਰ ਰਹੇ, ਤੁਲਨਾ ਨਹੀਂ ਕਰ ਰਹੇ ਅਸੀਂ।
ਇਹ ਤਾਂ ਨਾਲੇ ਜ਼ਾਹਰ ਹੈ ਕਿ ਮੈਂ ਤਾਂ ਕਿਹਾ ਤੁਹਾਨੂੰ, ਮੈਂ ਤਾਂ ਤੁਹਾਨੂੰ ਕਿਹਾ ਕਿ ਜਿਹੜਾ ਸਿੱਖ ਫਲਸਫਾ ਉਹਦਾ ਦਾਇਰਾ ਜਿਹੜਾ ਹੈ ਉਹ ਜ਼ਿਆਦਾ ਵਿਸ਼ਾਲ ਹੈ ਕਿ ਉਹ ਜਿਹੜਾ ਉਹ ਸਰੀਰਕ, ਮਾਨਸਿਕ ਔਰ ਆਤਮਿਕ ਤਿੰਨ ਪੱਧਰਾਂ ਨੂੰ ਸੰਬੋਧਿਤ ਹੋ ਰਿਹਾ ਹੈ, ਤੇ ਜਿਹੜਾ ਮਤਲਬ ਮਾਰਕਸਵਾਦ ਦਾ ਸਰੀਰਕ ਔਰ ਮਾਨਸਿਕ ਪੱਧਰ ਤੱਕ ਹੈ। ਤੋ ਇਹ ਵੀ ਮੈਂ ਕਿਹਾ ਕਿ ਜਿਹੜਾ ਦੂਸਰੀ ਜਿਹੜੀ ਹੈਗੀ ਕਿ ਜਿਹੜਾ ਮਾਰਕਸ ਦਾ ਸਿਧਾਂਤ ਹੈ ਉਹ ਮੁੱਖ ਤੌਰ ਤੇ ਪੱਛਮੀ ਚਿੰਤਨ ਤੱਕ ਸੀਮਿਤ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਉਹਦਾ ਜਿਹੜਾ ਸਰੋਤ ਨੇ ਉਹ ਇੰਗਲੈਂਡ, ਫਰਾਂਸ ਤੇ ਜਰਮਨੀ ਚੋਂ ਨਿਕਲਿਆ ਹੋਇਆ ਸਿਧਾਂਤ ਹੈ। ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ ਉਹ ਪੂਰੀ ਸ੍ਰਿਸ਼ਟੀ ਚੋਂ ਨਿਕਲਿਆ ਹੋਇਆ ਸਿਧਾਂਤ ਹੈ। ਤੋ ਇਸ ਕਰਕੇ ਜੇ ਆਪਾਂ ਇਹ ਕਹੀਏ ਕਿ ਉਹਦਾ ਜਿਹੜਾ ਦਾਇਰਾ ਹੈ ਉਹ ਬਹੁਤ ਵਿਸ਼ਾਲ ਹੈ ਸਿੱਖ ਧਰਮ, ਕਿ ਇੰਨਾ ਵਿਸ਼ਾਲ ਫਲਸਫਾ ਦੁਨੀਆ ਜਿਸ ਸਿੱਖ ਫਲਸਫੇ ਜਿੰਨਾ ਵਿਸ਼ਾਲ ਹੋਰ ਕੋਈ ਫਲਸਫਾ ਨਹੀਂ ਹੈ, ਇਹ ਇੱਕ ਸੱਚਾਈ ਹੈ। ਇਹ ਤਾਂ ਘੱਟੋ ਘੱਟ ਮੈਂ ਇਸ ਨੂੰ ਮੰਨਦਾ ਹਾਂ। ਤੋ ਇਸ ਕਰਕੇ ਤਾਂ ਮੈਂ ਕਹਿੰਦਾ ਕਿ ਜਿਹੜਾ ਮਾਰਕਸਵਾਦ ਹੈ, ਜਿਵੇਂ ਮੈਂ ਕਿਹਾ ਕਿ ਸਿੱਖ ਉਹ ਇੱਕ ਦੂਜੇ ਪੂਰਕ ਹੈ ਕਿ ਮਾਰਕਸਵਾਦ ਸਿੱਖ ਸਿਧਾਂਤ ਤੋਂ ਕੁਝ ਲੈ ਕੇ ਅਮੀਰ ਹੋ ਸਕਦਾ। ਇਹ ਇਹ ਮੈਂ ਤੁਹਾਨੂੰ ਕਿਹਾ ਕਿ ਪੂਰਬੀ ਜਿਹੜਾ ਚਿੰਤਨ ਹੈ ਉਹ ਉਹਦੇ ਵਿੱਚ ਨਹੀਂ ਹੈ, ਦੀ ਘਾਟ ਹੈ ਮਾਰਕਸਵਾਦ ਦੀ ਮੈਨੂੰ ਨਜ਼ਰ ਆਉਂਦੀ। ਉਹ ਜਿਹੜਾ ਹੈ ਕਿ ਸਿੱਖ ਚਿੰਤਨ ਜਿਹੜਾ ਹੈ ਜਾਂ ਸਿੱਖ ਸਿਧਾਂਤ ਹੈ ਉਹਦੀ ਕਮੀ ਪੂਰੀ ਕਰ ਸਕਦਾ ਹੈ। ਲੇਕਿਨ ਹੁਣ ਮਾਰਕਸਵਾਦ ਕੋਲ ਸਿੱਖਾਂ ਨੂੰ ਜਾਂ ਸਿੱਖ ਸਿਧਾਂਤ ਨੂੰ ਦੇਣ ਲਈ ਕੀ ਹੈ? ਉਹਦੇ ਕੋਲ ਵੀ ਹੈ ਕਿ ਉਹਦੇ ਕੋਲ ਇੱਕ ਜਿਹੜਾ ਸਰਮਾਏਦਾਰੀ ਸਮਾਜ ਦਾ ਜਿਹੜਾ ਤਜਰਬਾ ਹੈ, ਉਹਦੀ ਕਿਸ ਤਰ੍ਹਾਂ ਇਹਦੀ ਕਾਰਜਸ਼ੈਲੀ ਕਿਵੇਂ ਇਹਦੀ ਵਰਕਿੰਗ ਹੈ, ਇਹ ਇੱਕ ਜਿਹੜਾ ਇਹ ਵੀ ਸਮਝਣ ਦੀ ਲੋੜ ਹੈ। ਜਿੱਥੇ ਤੱਕ ਇੱਕ ਫਲਸਫਾ ਹੈ ਸਾਡਾ, ਉਹਦੇ ਤਾਂ ਕੋਈ ਦੋ ਰਾਏ ਨਹੀਂ ਹੈ। ਘੱਟੋ ਘੱਟ ਮੇਰੇ ਮਨ 'ਚ ਇਸ ਬਾਰੇ ਪੂਰੀ ਸਪਸ਼ਟਤਾ ਹੈ ਕਿ ਜਿਹੜਾ ਸਿੱਖ ਜਿਹੜਾ ਸਿਧਾਂਤ ਹੈ ਬਹੁਤ ਉੱਪਰ ਹੈ, ਬਹੁਤ ਵਿਸ਼ਾਲ ਹੈ। ਲੇਕਿਨ ਉਸ ਸਿਧਾਂਤ ਨੂੰ ਅੱਜ ਦੇ ਸਮਾਜ ਦੇ ਵਿੱਚ ਜਿਹੜਾ ਕਿ ਸਰਮਾਏਦਾਰੀ ਸਮਾਜ ਹੈ ਜਿਹੜਾ, ਉਹਦੇ ਵਿੱਚ ਲਾਗੂ ਵੀ ਕਰਨਾ ਆਪਾਂ, ਤਾਂ ਉਹਦੀ ਜਿਹੜੀ ਕਾਰਜਸ਼ੈਲੀ ਹੈ ਸਰਮਾਏਦਾਰੀ ਦੀ, ਉਹਨੂੰ ਸਮਝਣ ਦੀ ਵੀ ਲੋੜ ਹੈ। ਉਹ ਅਸੀਂ ਜਿਹੜਾ ਹੈ ਮਾਰਕਸਵਾਦ ਤੋਂ ਸਿੱਖ ਸਕਦੇ ਹਾਂ ਜੀ। ਤੋ ਇਹ ਜਿਹੜੇ ਦੋਨੋਂ ਇੱਕ ਦੂਜੇ ਦੇ ਵਿਰੋਧ ਨਹੀਂ ਹੈ, ਬਲਕਿ ਇਹੀ ਤਾਂ ਪੂਰਕ ਹੁੰਦਾ ਵੀ ਉਹਦੇ 'ਚ ਉਹ ਸਿਧਾਂਤਕ ਜਿਹੜੀ ਅਗਵਾਈ ਲੈ ਸਕਦਾ ਜਾਂ ਆਪਣੀ ਕਮੀ ਦੂਰ ਕਰ ਸਕਦਾ, ਜਿਹੜੀ ਚੀਜ਼ ਸਾਨੂੰ ਮਾਰਕਸਵਾਦ ਤੋਂ ਚਾਹੀਦੀ ਉਹ ਅਸੀਂ ਉੱਧਰੋਂ ਲੈ ਸਕਦੇ ਹਾਂ। ਇਹ ਪੂਰਕ ਦਾ ਮਤਲਬ ਹੁੰਦਾ ਹੈ, ਇਹਨੂੰ ਅੰਗਰੇਜ਼ੀ 'ਚ ਇਹਨੂੰ ਆਪਾਂ ਕੰਪਲੀਮੈਂਟਰੀ ਕਹਿੰਦੇ ਕਿ ਦੋ ਚੀਜ਼ਾਂ
ਇਹਦੇ ਵਾਸਤੇ।
ਕੋਈ ਵੀ ਗੱਲ ਲਿਖਣੀ ਸ਼ੁਰੂ ਕਰਨੇ ਆ, ਉਹਦੇ ਵਿੱਚ ਦੋ ਗੱਲਾਂ ਲਿਖੀਆਂ ਗਈਆਂ ਹੁੰਦੀਆਂ ਨੇ ਕਿ ਇਹ ਮੇਰੇ ਮਨ ਦਾ ਵਿਚਾਰ ਹੈ, ਇਹ ਮੇਰੀ ਅਨੁਭਵਤਾ, ਤੇ ਇਹਨੂੰ ਮੈਂ ਠੋਸ ਨਾ, ਪਰ ਡਾਕਟਰ ਸਾਹਿਬ ਰਾਮ ਮਤਲਬ ਉਹਨਾਂ ਇਹ ਨਹੀਂ, ਸਿੱਖ ਸਿਧਾਂਤ ਇੱਕ ਬਹੁਤ ਸਰਵਉੱਚਤਾ ਹੈ।
ਇਹ ਤਾਂ ਬਾਅਦ ਚ ਪਤਾ ਲੱਗਾ ਭਾਜੀ ਹੁਣ।
ਨਹੀਂ, ਮੈਨੂੰ ਪਹਿਲਾਂ ਵੀ ਪਤਾ ਸੀ। ਮੈਂ ਇੱਕ ਬੇਨਤੀ ਕਰ ਰਿਹਾ, ਆਪਾਂ ਵਿਚਾਰ ਗੋਸ਼ਟੀ ਕਰਦੇ ਆ ਕਿ ਮੇਰੀ ਬੇਨਤੀ ਸੁਣੋ ਵੀਰ ਜੀ, ਮੇਰੀ ਬੇਨਤੀ ਸੁਣੋ।
ਅਜੇ ਵੇਖੋ ਆਪਾਂ ਪ੍ਰਵਚਨ ਕਰ ਰਹੇ ਆ ਤੇ ਵਿੱਚ ਵੀਰ ਖੁਦ ਐਂਟੀ ਹੋ ਰਹੇ ਨੇ। ਆਪਾਂ ਸਿੱਖਣਾ
ਉਹ ਆਪਣਾ ਵਿਸ਼ਾ ਨਾ ਛੇੜੀਏ ਇੱਥੇ, ਉਹ ਵੱਖਰੀ ਗੱਲ ਹੈ।
ਨਾ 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 ਸਰ, ਸਿੱਖ ਹਾਂ ਆਪਾਂ, ਆਪਾਂ ਵੀ ਸਿੱਖ ਹਾਂ।
ਮੇਰੀ ਬੇਨਤੀ ਸੁਣੋ ਇੱਕ ਮਿੰਟ। ਉਹਨਾਂ ਨੇ, ਡਾਕਟਰ ਸਾਹਿਬ ਨੇ ਪਹਿਲਾਂ ਕਿਹਾ ਕਿ ਮੈਂ ਇਹ ਥੋਪਦਾ ਨਹੀਂ ਇਸ ਗੱਲ ਨੂੰ, ਮੇਰੇ ਮਨ ਦੀ ਅਨੁਭਵਤਾ। ਜਿਹੜਾ ਬਰਗਾੜੀ ਵਾਲਾ ਵਿਸ਼ਾ ਵੱਖਰਾ, ਆਪਾਂ ਇੱਥੇ ਗੱਲ ਨਾ ਕਰੀਏ।
ਭਾਜੀ ਮੈਂ ਉਹ ਗੱਲ ਨਹੀਂ ਕਰ ਰਿਹਾ।
ਹਾਂਜੀ ਹਾਂਜੀ, ਇੱਕ ਮਿੰਟ, ਉਹਨਾਂ ਦੀ ਵੀ ਉਹਨਾਂ ਦਾ ਵੀ ਵਿਚਾਰ ਸੁਣੋ।
ਮਾਫ ਕਰਨਾ।
ਇੱਕ ਚੀਜ਼ ਮੈਨੂੰ ਸਿਰਫ ਇੱਕ ਇੱਕ ਮਿੰਟ ਚੀਜ਼ ਜਿਹੜੀ ਨਾ ਜਿੱਥੇ ਅਸੀਂ ਕਹਿੰਦੇ ਵੀ ਕਿਉਂ ਸਾਨੂੰ ਲੋੜ ਹੈ ਉਹ ਉਹਦੀ ਸਿੱਖਣ ਦੀ, ਕਿਉਂਕਿ ਅਸੀਂ ਜਦ ਦੇਖਦੇ ਹਾਂ ਕਿ ਮੈਨੂੰ ਮਤਲਬ ਮੈਂ ਅਮੈਰਿ ਅਮਰੀਕਾ ਦੇ ਵਿੱਚ ਵੀ, ਕੈਨੇਡਾ 'ਚ ਵੀ, ਇੰਗਲੈਂਡ 'ਚ ਵੀ ਮੈਨੂੰ ਬਹੁਤ ਥਾਂ 'ਤੇ ਬੁਲਾਇਆ ਜਾਂਦਾ ਸੀ। ਗੁਰਦੁਆਰਾ ਸਾਹਿਬ ਮੈਨੂੰ ਮਤਲਬ ਜਿਹੜਾ ਹੈਗਾ ਬਹੁਤ ਸਾਰੀ ਸੰਗਤ ਮੈਨੂੰ, ਔਰ ਬਾਅਦ 'ਚ ਮੈਂ ਜਦ ਵੀ ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ ਉਹਨਾਂ ਮੇਰੇ ਕੋਲ ਆਉਣਾ ਜਦੋਂ, ਉਹ ਕਹਿੰਦੇ ਜੀ ਡਾਕਟਰ ਸਾਹਿਬ ਅੱਜ ਸਾਨੂੰ ਬਹੁਤ ਆਨੰਦ ਆਇਆ, ਕਹਿੰਦੇ ਅਸੀਂ ਆਉਂਦੇ ਹਾਂ ਸਾਡੇ ਮਾਂ ਪਿਓ ਕਹਿੰਦੇ ਜਾਓ, ਪਰ ਕਹਿੰਦੇ ਸਾਨੂੰ ਸੱਚੀ ਗੱਲ ਹੈ ਕਿ ਸਮਝ ਨਹੀਂ ਆਈ ਕੋਈ। ਇੱਕ ਤਾਂ ਬੱਚੇ ਵਿਚਾਰੇ ਅੰਗਰੇਜ਼ੀ ਜ਼ਿਆਦਾ ਤੋਂ ਸਾ ਮੈਨੂੰ ਥੋੜ੍ਹੀ ਬਹੁਤੀ ਅੰਗਰੇਜ਼ੀ ਵੀ ਆਉਂਦੀ, ਮੈਂ ਅੰਗਰੇਜ਼ੀ 'ਚ ਵੀ ਲਿਖਦਾ ਪੰਜਾਬ, ਤਾਂ ਉਹ ਇੰਗਲਿਸ਼ ਥੋੜ੍ਹੀ ਇਹ ਵੀ ਸੀ, ਲੇਕਿਨ ਥੋੜ੍ਹਾ ਜਿਹਾ ਮੇਰਾ ਜਿਹੜਾ ਸੀ ਕਿ ਉਹਨਾਂ ਨੂੰ ਅੱਜ ਦੇ ਜਿਹੜੇ ਹਾਲਾਤ ਹੈ ਉਹਨਾਂ ਲਈ ਕਿਉਂ ਸਿੱਖ ਸਿਧਾਂਤ ਜਿਹੜਾ ਸਮਝਣਾ ਜ਼ਰੂਰੀ ਹੈ, ਇਹਦੇ ਵਿਸ਼ੇ 'ਤੇ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਕੁਛ ਉਹਦੇ 'ਚੋਂ ਮਿਲ ਰਿਹਾ ਹੈ। ਲੇਕਿਨ ਇੱਕ ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਨਾ ਕਿ ਮੈਨੂੰ ਉਹਨਾਂ ਨੇ ਕੀ ਕੁਐਸਚਨ ਕਰਨਾ ਹਮੇਸ਼ਾ ਜ਼ਿਆਦਾ, ਉਹ ਕਹਿੰਦੇ ਤੁਸੀਂ ਤਾਂ ਕਹਿੰਦੇ ਜੀ ਇਹ ਸਿੱਖ ਸਿਧਾਂਤ ਇੰਨਾ ਵੱਡਾ ਵਿਸ਼ਾਲ ਹੈ, ਪਰ ਸਾਡਾ ਜਿਹੜਾ ਸਮਾਜ ਹੈ ਉਹ ਤਾਂ ਬਹੁਤ ਹੀ, ਉਹਦੇ ਉਹਨਾਂ ਨੇ ਕਿਹਾ ਕਹਿੰਦੇ ਦੇਖੋ ਜੀ ਅਸੀਂ ਮਤਲਬ ਅਸੀਂ ਤਾਂ ਸਾਰੇ ਜਿਹੜੇ ਕਹਿੰਦੇ ਕਿ ਸਾਰੀ ਸ੍ਰਿਸ਼ਟੀ ਸਾਡਾ ਇੱਕ ਭਾਈਚਾਰਾ, ਸਭੇ ਸਾਂਝੇਵਾਲ ਸਿਧਾਂਤ, ਤੂੰ ਕਿਸੇ ਨਾ ਕਿਸੇ ਬਾਹਰ ਜਿਓ, ਤੇ ਅਸੀਂ ਤਾਂ ਕਿਸੇ ਦੂਜੇ ਸਿੱਖਾਂ ਦੇ ਵਿੱਚ ਹੀ ਦੂਜੀ ਜਾਤ ਦੇ ਸਿੱਖ ਨੂੰ ਵੀ ਸਿੱਖ ਸਮਝਣ ਨੂੰ ਤਿਆਰ ਨਹੀਂ। ਤੇ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਨੀ, ਮੈਂ ਕਿਹਾ ਭਾਈ ਮੈਂ ਸਿਰਫ ਸਿੱਖ ਸਿਧਾਂਤ ਦੀ ਗੱਲ ਕਰ ਰਿਹਾ, ਜੋ ਸਿੱਖ ਸਮਾਜ ਹੈ ਉਹਦੀ ਮੈਂ ਕੋਈ ਮਤਲਬ ਗੱਲ ਨਹੀਂ ਕਰ ਰਿਹਾ। ਮੈਨੂੰ ਵੀ ਪਤਾ ਕਿ ਇਹ ਜਿਹੜਾ ਸਾਡਾ ਸਿਧਾਂਤ ਹੈ ਇਹ ਅਮਲ 'ਚ ਨਹੀਂ ਪੈ ਰਿਹਾ ਹੈ, ਸਿੱਖ ਸਮਾਜ ਜਿਹੜਾ ਉਹ ਸਿੱਖ ਸਿਧਾਂਤ ਤੋਂ ਬਹੁਤ ਦੂਰ ਹੈ। ਤਾਂ ਕਿਉਂ ਦੂਰ ਹੈ ਸਿੱਖ ਸਿਧਾਂਤ ਤੋਂ ਸਿੱਖ ਸਮਾਜ? ਤਾਂ ਇਹ ਹੈ ਸਰਮਾਏਦਾਰੀ ਦਾ ਜਿਹੜਾ ਖਪਤਕਾਰੀ ਦਾ ਜਿਹੜਾ ਸਾਡੇ ਉੱਪਰ ਅਸਰ ਹੈ ਕਿ ਸਾਨੂੰ ਆਪਣੇ ਸਿਧਾਂਤ, ਅਸੀਂ ਸਿਧਾਂਤਕ ਤੌਰ ਤੇ ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਰਹੇ ਹਾਂ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਜੋ ਗੁਰੂ ਸਾਹਿਬ ਨੇ ਕਿਹਾ ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰੂ ਤੋਂ ਅਗਵਾਈ ਨਹੀਂ ਲੈ ਰਹੇ। ਮਾਫ ਕਰਨਾ, ਚਲੋ ਇਹਦੇ ਕਿਸੇ ਨੂੰ ਕੌੜੇ ਜੇ ਕੌੜੀ ਗੱਲ ਲੱਗਦੀ ਹੈ ਤਾਂ ਮੈਂ ਮਾਫੀ ਮੰਗਦਾ ਕਿ ਅਸੀਂ ਅਗਵਾਈ ਕਿਹਦੇ ਤੋਂ ਲੈ ਰਹੇ ਹਾਂ? ਅਸੀਂ ਕੰਜ਼ਿਊਮਰ ਕਲਚਰ, ਅਮਰੀਕੀ ਖਪਤਕਾਰੀ ਜਾਂ ਸਰਮਾਏਦਾਰੀ ਦੀ ਖਪਤਕਾਰੀ ਜੀਵਨ ਅਸੀਂ ਉਹਦੇ ਅਨੁਸਾਰ ਜੀ ਰਹੇ, ਲੇਕਿਨ ਅਸੀਂ ਕਹਿੰਦੇ ਜੀ ਅਸੀਂ ਤਾਂ ਮਤਲਬ ਇਹ ਇੱਕ ਸਾਡੀ ਜਿਹੜੀ ਆ ਉਹ ਇੱਕ ਜਿਹੜੀ ਇਹ ਗੱਲ ਨੂੰ ਸਮਝਣਾ ਕਿ ਕਿਉਂ ਸਿੱਖ ਸਿਧਾਂਤ ਜਿਹੜਾ ਸਿੱਖ ਸਮਾਜ ਜਿਹੜਾ ਸਿੱਖ ਸਿਧਾਂਤ ਤੋਂ ਕਿਉਂ ਦੂਰ ਹੋ ਰਿਹਾ, ਤਾਂ ਉਹਦੇ ਲਈ ਵੀ ਸਾਨੂੰ ਇਹ ਜਿਹੜਾ ਮੈਂ ਕਹਿੰਦਾ ਮਾਰਕਸਵਾਦ ਤੋਂ ਸਾਨੂੰ ਸਮਝ ਕਿ ਇਹ ਸਰਮਾਏਦਾਰੀ ਜਿਹੜੀ ਹੈ ਉਹਦਾ ਜਿਹੜਾ ਖਪਤਕਾਰੀ ਕੰਜ਼ਿਊਮਰ ਕਲਚਰ ਹੈ, ਅਸੀਂ ਉਹਦੇ ਸ਼ਿਕਾਰ ਹੋਏ ਹੋਏ ਹਾਂ। ਤਾਂ ਇਸ ਕਰਕੇ ਅਸੀਂ ਸਿੱਖ ਸਿਧਾਂਤ ਤੋਂ ਦੂਰ ਹਾਂ। ਤੇ ਇਹ ਵੀ ਸਾਨੂੰ ਜਿਹੜਾ ਹੈਲਪ, ਇਹ ਸਾਨੂੰ ਆਪਣੀ ਮਰਜ਼ ਸਮਝ ਆਏਗੀ, ਸਮੱਸਿਆ ਸਮਝ ਆਏਗੀ ਤਾਂ ਉਹਦਾ ਇਲਾਜ ਹੋ ਸਕਦਾ। ਤਾਂ ਇਹ ਜਿਹੜੀ ਚੀਜ਼ ਹੈ ਸਾਨੂੰ, ਤੇ ਇਹ ਇਹਦੇ 'ਚ ਵੀ ਸਾਨੂੰ ਜਿਹੜਾ ਜਿਹੜਾ ਮਾਰਕਸਵਾਦ ਕਿਉਂ ਕਿਵੇਂ ਸਾਨੂੰ ਜਿਹੜਾ ਸਾਡੀ ਸੋਚ ਨੂੰ ਜਿਹੜੀ ਸਰਮਾਏਦਾਰੀ ਦਾ ਜਿਹੜਾ ਖਪਤਕਾਰੀ ਸੱਭਿਆਚਾਰ ਹੈ, ਕੰਜ਼ਿਊਮਰ ਕਲਚਰ ਕਿਵੇਂ ਸਾਨੂੰ ਸਿੱਖ ਸਿਧਾਂਤ ਤੋਂ ਦੂਰ ਕਰਦਾ, ਆਪਣੇ ਸਿਧਾਂਤ ਤੋਂ ਦੂਰ ਕਰਦਾ, ਇਹਦੇ 'ਚ ਵੀ ਸਾਡੀ ਜਿਹੜੀ ਹੈ, ਤਾਂ ਹੀ ਮੈਂ ਪੂਰਕ ਕਿਹਾ ਕਿ ਇਹ ਵੀ ਗੱਲ ਸਾਨੂੰ ਸਮਝ ਆ ਸਕਦੀ ਹੈ।
ਜੋ ਆਪਾਂ ਉਸ ਨੂੰ ਫੋਲੋ ਕਰਦੇ ਹਾਂ, ਉਹ ਇੱਕ ਰੱਬੀ ਜੋਤ ਨੇ। ਠੀਕ ਹੈ ਵੀਰ ਜੀ, ਜਿਹੜਾ ਮਾਰਕਸ ਆ ਉਹ ਇੱਕ ਇਨਸਾਨ ਹੈ, ਸੋ ਕੰਪੈਰੀਜ਼ਨ ਤਾਂ ਹੋ ਨਹੀਂ ਸਕਦਾ, ਠੀਕ ਹੈ, ਪਰ ਵਿਚਾਰਧਾਰਾ ਉਹਨੇ ਬੜੀ ਨਰੋਈ ਦਿੱਤੀ ਹੈ। ਇਸ ਵਿੱਚ ਕੋਈ ਰਾਜਨੀਤਿਕ ਸੋਚ ਉਹਦੀ ਬਹੁਤ ਤਗੜੀ ਦਿੱਤੀ ਹੈ। ਹੁਣ ਮੈਂ ਇੱਥੇ ਨਹੀਂ ਰੁਕਣਾ, ਮੈਨੂੰ ਦੁੱਖ ਹੈ ਵੀ ਦੋਵਾਂ ਨੂੰ ਮਾਰ ਪਈ ਹੈ। ਅਕਸਰ ਵੀ ਦੋਵਾਂ ਨੂੰ ਮਾਰ ਪਈ ਹੈ ਜੀ।
ਨਹੀਂ, ਠੀਕ ਹੈ, ਤੁਸੀਂ ਕਹੋ।
ਛਿਹੱਤਰ ਸਤੱਤਰ ਦੇ ਵਿੱਚ ਉਹਨਾਂ ਦੀਆਂ ਪੰਦਰਾਂ ਸੀਟਾਂ ਹੁੰਦੀਆਂ ਸੀ ਪੰਜਾਬ 'ਚ।
ਠੀਕ ਹੈ,
ਸਾਰੀਆਂ ਯੂਨੀਵਰਸਿਟੀਆਂ ਜਿੰਨੀ ਸੀ ਉੱਤੇ ਉਹਨਾਂ ਦਾ ਕਬਜ਼ਾ ਹੁੰਦਾ ਸੀ ਯੂਨੀਅਨ ਦੇ ਵਿੱਚ। ਅਸੀਂ ਪੜ੍ਹਦੇ ਹੁੰਦੇ ਸੀ ਉਦੋਂ। ਉਹਨਾਂ ਨੂੰ ਇੰਨਾ ਕੁੱਟਿਆ ਗਿਆ, ਇੰਨਾ ਮਾਰਿਆ ਗਿਆ। ਜਦੋਂ ਕਾਲੇ ਦਿਨ ਆਏ, ਮਾੜਾ ਦੌਰ ਆਇਆ, ਸਭ ਤੋਂ ਪਹਿਲਾਂ ਟਾਰਗੇਟ ਇਹ ਹੋਇਆ। ਜਿੰਨਾ ਉਹਨਾਂ ਦੋਵਾਂ ਪਾਰਟੀਆਂ ਦਾ ਨੁਕਸਾਨ ਹੋਇਆ, ਉਹਨਾਂ ਬਾਅਦ ਚ ਮੁੰਡਿਆਂ ਦਾ ਘਾਣ ਹੋਇਆ। ਪਹਿਲਾਂ ਉਹਨਾਂ ਦਾ ਘਾਣ ਹੋਇਆ, ਕੋਈ ਸ਼ੱਕ ਹੈ ਸਰ? ਫਿਰ ਸਾਡੀ ਨੌਜਵਾਨੀ ਦਾ ਘਾਣ ਹੋਇਆ। ਕਿੰਨੇ ਕੀਤਾ? ਸਟੇਟ। ਮਾਰਕਸ ਨੂੰ ਕਿਹਨੇ ਮਾਰਿਆ? ਚੰਗਾ ਭਲਾ ਸਿਧਾਂਤ, ਚੰਗੀ ਭਲੀ ਪਾਵਰ ਰਸ਼ੀਆ, ਕਿਉਂਕਿ ਅਮਰੀਕਾ ਨੂੰ ਭਾਉਂਦੀ ਨਹੀਂ ਸੀ।
ਬਿਲਕੁਲ ਬਿਲਕੁਲ।
ਸੀ ਆਈ ਏ ਸਟੇਟ, ਜਦੋਂ ਮੈਂ ਸੀ ਆਈ ਏ ਕਹਿ ਰਿਹਾ, ਅਮਰੀਕਨ ਸਟੇਟ ਉਹਨੂੰ ਭਾਉਂਦੀ ਨਹੀਂ ਸੀ, ਉਹਨੂੰ ਚੰਗੀ ਨਹੀਂ ਸੀ ਲੱਗਦੀ। ਇੱਕ ਸ਼ਬਦ ਹੈ ਬਲਕਨਾਈਜੇਸ਼ਨ ਆਫ ਨੇਸ਼ਨਸ, ਬਹੁਤ ਵੱਡਾ ਸੀ ਰਸ਼ੀਆ, ਉਹਨੂੰ ਡਰ ਲੱਗਦਾ ਸੀ ਉੱਥੇ ਬੈਠੇ ਨੂੰ, ਗਸ਼ ਪੈਂਦਾ ਸੀ ਉਹਦਾ, ਜਦੋਂ ਰਸ਼ੀਆ ਵਹਿੰਦਾ ਸੀ ਗਸ਼ ਪੈਂਦਾ ਸੀ। ਉਹਨੇ ਆਪਣੀਆਂ ਕੂਟਨੀਤੀ ਨਾਲ ਚਾਲਾਂ ਨਾਲ ਵੰਡ ਕੇ ਸੁੱਟਤਾ ਉਹਨੂੰ, ਆਪੋ ਚ ਲੜਾ ਤੇ ਉਹ।
ਅੱਜ ਮੂੰਹ ਨਹੀਂ ਕਰਦਾ ਚਾਈਨਾ ਦਾ, ਮੂੰਹ ਕਰਨ ਤੋਂ ਪਹਿਲਾਂ ਤਿੰਨ ਵਾਰੀ ਸੋਚਦਾ। ਜਦੋਂ ਥੱਲੇ ਇੰਡੀਅਨ ਓਸ਼ਨ ਚ ਆਉਂਦਾ ਤੇ ਕਿਹਦਾ ਸਹਾਰਾ ਲੈਂਦਾ? ਮੋਦੀ ਹੋਣਾਂ ਦਾ ਮੋਢਾ ਵਰਦਾ। ਇਹ ਵਰਲਡ ਵਰਲਡ ਦੀ ਮੈਂ ਗੱਲ ਕਰ ਰਿਹਾ। ਤੇ ਜੋ ਸਾਡਾ ਹਾਲ ਹੋਇਆ ਉਹਦੇ ਬਿਆਨ ਕਰਨ ਦੀ ਵਾਲੀ ਕੋਈ ਗੱਲ ਹੀ ਨਹੀਂ। ਸਾਨੂੰ ਤੇ ਮਾਰਿਆ ਆਪਣਿਆਂ ਨੇ, ਵਿਕੇ ਹੋਏ ਟੱਟੂਆਂ ਨੇ, ਉਹ ਵੀ ਇੰਡੀਅਨ ਸਟੇਟ ਦੇ ਟੱਟੂਆਂ ਨੇ। ਜੋ ਹਾਲ ਉਹਨਾਂ ਦਾ ਹੋਇਆ, ਮਾਰਕਸੀਆਂ ਦਾ ਹੋਇਆ। ਸਿਧਾਂਤ ਉਹ ਬਹੁਤ ਉੱਚਾ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਗੱਲ ਹੀ ਨਹੀਂ ਕਰ ਸਕਦਾ। ਮੇਰਾ ਮੇਰੀ ਜ਼ਬਾਨ ਇੰਨੀ ਹੈ ਹੀ ਨਹੀਂ, ਕਾਬਲ ਨਹੀਂ ਕਿ ਮੈਂ ਗੁਰੂ ਸਾਹਿਬ ਬਾਰੇ ਇੱਕ ਸ਼ਬਦ ਵੀ ਕਰ ਸਕਾਂ, ਕਿਉਂਕਿ ਮੈਂ ਉਹਦਾ ਵੀ ਕਾਰਨ ਹੈ ਕਿਉਂਕਿ ਸਾਨੂੰ ਕਿਸੇ ਕਾਲਜ ਸਕੂਲ ਵਿੱਚ ਗੁਰੂ ਸਿੱਖ ਇਤਿਹਾਸ ਕਦੀ ਪੜ੍ਹਾਇਆ ਹੀ ਨਹੀਂ ਗਿਆ। ਹਿਸਟਰੀ ਦੀ ਕੋਈ ਕਿਤਾਬ ਚੁੱਕ ਲਓ, ਕਿਸੇ C B S E, I C S E, Punjab school education board ਚ ਆਣ ਕੇ ਦੋ ਆਪ ਮਗਰੋਂ ਜੇ ਇੱਕ ਕਿਤਾਬ ਆਉਂਦੀ ਹੈ ਦਸਵੀਂ ਦੀ ਗਿਆਰਵੀਂ ਦੀ। ਸਾਨੂੰ ਕੀ ਪੜ੍ਹਾਇਆ ਜਾਂਦਾ? ਅਠਾਰਾਂ ਸੌ ਸਤਵੰਜਾ ਦਾ ਯੁੱਧ ਜੀ, ਮਾਰਦੇ ਰਹੋ ਰੱਟੇ, ਉਹਦੇ ਕਾਰਨ ਉਹਦਾ ਕੀ ਬਣਿਆ, ਉਹ ਕਿਉਂ ਹੋਇਆ, ਇਹ ਹੋਇਆ। ਉਹ ਤੋਂ ਪਹਿਲਾਂ ਸਿਕੰਦਰ,
ਮਾਮੂਦ ਗਜ਼ਨਵੀ।
ਮੂਲ ਗੌਰੀ, ਉਹਦੀਆਂ ਤਰੀਕਾਂ ਤੋਂ ਰੱਟੇ ਮਾਰਦੇ ਰਹੋ। ਇਤਿਹਾਸ ਪੜ੍ਹਿਆ ਮੈਂ ਥੋੜ੍ਹਾ ਜਿਹਾ, ਸਕੂਲ 'ਚ ਪੜ੍ਹਿਆ, ਮੁੜ ਕੇ ਥੋੜ੍ਹਾ ਜਿਹਾ ਕਾਲਜ 'ਚ ਵੀ ਪੜ੍ਹਿਆ। ਸਾਨੂੰ ਤਾਂ ਵੀਰ ਜਿਹੜਾ ਪਤਾ ਲੱਗਿਆ ਬਾਬੇ ਬੰਦੇ ਬਹਾਦਰ ਬਾਰੇ ਜਾਂ ਮਹਾਰਾਜਾ ਰਣਜੀਤ ਸਿੰਘ, ਉਹ ਮਾਡਲ ਹੈ। ਇੱਕ ਵੀਰ ਪੁੱਛ ਰਿਹਾ ਸੀ ਮਾਡਲ, ਇੱਥੇ ਮਾਡਲ ਗੱਲ ਕਰ ਰਹੇ ਸੀ ਵੀਰ, ਮਾਡਲ ਸਿੱਖ ਮਾਡਲ ਦੀ, ਉਹ ਮਾਡਲ ਹੈ ਮਹਾਰਾਜਾ ਰਣਜੀਤ ਸਿੰਘ ਦਾ, ਸਿੱਖ ਰਾਜ ਦਾ ਉਹ ਮਾਡਲ ਹੈ। ਉਹਦਾ ਦੱਸਣ ਹੀ ਨਹੀਂ ਦਿੱਤਾ ਕਿਸੇ ਨਿਆਣੇ ਨੂੰ ਇੰਡੀਅਨ ਸਟੇਟ ਨੇ। ਇੰਡੀਅਨ ਸਟੇਟ ਕੌਣ ਹੈ? ਕੱਲ੍ਹ ਕੀ ਹੋ ਰਿਹਾ, ਅੱਜ ਕੀ ਹੋ ਰਿਹਾ? ਗਸ਼ ਪੈ ਰਿਹਾ ਉਹਦੇ ਕੋਲੋਂ, ਉਹ ਮੁੰਡੇ ਕੋਲੋਂ, ਖਹਿਰੇ ਕੋਲੋਂ।
ਬਿਲਕੁਲ ਸਹੀ।
ਦੋਵਾਂ ਦੇ ਸਾਹ ਸੁੱਕੇ ਪਏ ਨੇ, ਚਿੱਟੇ ਵਾਲੇ ਦੇ ਵੀ ਤੇ ਨੀਲੇ ਵਾਲੇ ਦੇ ਵੀ। ਤੇ ਉਹਦੇ ਬੰਦੇ ਮਰੋਣੇ ਸ਼ੁਰੂ ਕਰਤੇ, ਉਹ ਮਰਵਾਤਾ ਮੁੰਡਾ। ਉਹ ਕਿਉਂ? ਕਿਉਂਕਿ ਦੋ ਹੀ ਵਰਗ ਨੇ ਇੱਥੇ ਮੇਨ ਤਾਂ ਹਿੰਦੂ ਸਿੱਖ। ਸਾਨੂੰ ਵੰਡਤਾ ਗਿਆ, ਸਾਡਾ ਅਸੀਂ ਵੰਡੇ ਨਹੀਂ, ਅਸੀਂ ਹੈ ਇੱਕ ਹਾਂ। ਅਸੀਂ ਜੇ ਲ- ਜਦੋਂ ਗੌਰੀ ਤੇ ਗਜ਼ਨਵੀ ਹੰਢਾਇਆ ਤੇ ਹਿੰਦੂਆਂ ਦੇ ਵੀ ਨਾਲ ਹੀ ਹੰਢਾਇਆ। ਹਿੰਦੂ ਉੱਥੋਂ ਕਿਤੇ- ਇੱਥੋਂ ਬਾਹਰ ਨਹੀਂ ਸਨ, ਉਹ ਵੀ ਲੜੇ ਨੇ। ਜਦੋਂ ਕਾਹਨੂੰਵਾਨ ਲੜਿਆ ਤਾਂ ਉਹਨਾਂ ਵੀ ਨਾਲ ਲੜਿਆ। ਜਦੋਂ ਵੱਡਾ ਘੱਲੂਘਾਰਾ ਆਇਆ ਤਾਂ ਉਹ ਵੀ ਇੱਥੇ ਹੀ ਸਨ। ਠੀਕ ਹੈ ਜੀ, ਸਾਨੂੰ ਵੰਡਿਆ ਗਿਆ, ਸਾਨੂੰ ਵੰਡਿਆ ਜਾਂਦਾ ਹੈ। ਅੱਜ ਤੁਸੀਂ ਨੇਸ਼ਨ ਵੱਡੇ ਲੈਵਲ ਤੇ ਵੇਖੋ, ਮੋਦੀ, ਕੋਈ ਡਿਬੇਟ, ਕੋਈ ਚੈਨਲ ਖੋਲ ਲਓ ਯਾਰ, ਇੱਕੋ ਹੀ ਗੱਲ, ਮੰਦਰ ਬਣੇਗਾ, ਮੰਦਰ ਬਣੇਗਾ, ਮੰਦਰ ਬਣੇਗਾ। ਕਿਉਂਕਿ ਵੋਟਾਂ ਆਈਆਂ ਤਿੰਨਾਂ ਮਹੀਨਿਆਂ ਨੂੰ, ਮੰਦਰ ਨਾ ਬਣਾਊਗਾ ਕੀ ਕਰੂਗਾ? ਜੇ ਇੱਥੇ ਹੈ ਤੇ ਇੱਥੇ ਹੁਣ ਦੋਵਾਂ ਨੂੰ ਗਸ਼ ਪੈ ਗਿਆ ਤੇ ਜੀ ਤੇ ਉੱਠ ਪੈਣੀ ਹੈ, ਬਰਗਾੜੀ ਵਾਲੇ ਉੱਠ ਪੈਣੇ, ਨਾਲ ਉਹਨਾਂ ਸਪੋਰਟ ਕਿਸੇ ਨੂੰ ਕਰਨੀ ਹੈ।
ਉਹਨਾਂ ਨੂੰ ਬਦਨਾਮ ਕੀਤਾ ਜਾ ਸਕੇ। ਉੱਥੇ ਬੈਠਿਆਂ ਨੂੰ ਕਿਵੇਂ ਉਠਾਉਣਾ, ਕਿਵੇਂ ਉਹਨਾਂ ਨੂੰ ਬਦਨਾਮ ਕਰਨਾ, ਇਹ ਸਾਰੇ ਏਜੰਡੇ ਉੱਥੋਂ ਤਿਆਰ ਹੋ ਕੇ ਆ ਰਹੇ ਨੇ। ਇੰਡੀਅਨ ਸਟੇਟ ਵੱਲੋਂ ਮੈਂ ਕਹਿਣਾ, ਮੈਂ ਕਿਸੇ ਇੰਡੀਵਿਜੂਅਲ ਦਾ ਨਾਂ ਨਹੀਂ ਲੈਂਦਾ। ਸੋ ਦੋਵਾਂ ਨੂੰ ਮਾਰ ਪਈ, ਬਹੁਤ ਮਾਰ ਪਈ, ਦੋਵਾਂ ਨੇ ਮਾਰ ਖਾਧੀ, ਬਸ ਅਜੇ ਵੀ ਖਾਵਾਂਗੇ ਅਸੀਂ। ਉਹ ਤਾਂ ਵਿਚਾਰੇ ਮਰ ਗਏ, ਮੁੱਕ ਗਏ।
ਦੋ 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 ਕਿਹੜੇ ਜੀ?
ਮਾਰਕਸ ਹਾਂ ਹਾਂਜੀ,
ਦੋ ਪੂਰਾ ਫਾਲੋ ਕਰੋ ਇਹ ਗੱਲ। ਦੋ ਕਿਹੜੇ ਕਿਹੜੇ? ਦੋ ਕਿਹੜੇ ਕਿਹੜੇ ਜਿਹਨਾਂ ਨੂੰ ਮਾਰ ਪਈ ਜੀ?
ਮਾਰਕਸੀਆਂ ਨੂੰ ਤੇ ਸਾਨੂੰ ਸਾਨੂੰ ਥੋੜੀ ਪੈ ਰਹੀ।
ਮਾਰਕਸ ਦੀ, ਹਾਂ, ਇੱਕ ਦੂਸਰਾ ਸਿੱਖਾਂ ਨੂੰ। ਹਾਂ, ਇੱਥੋਂ ਕੁਐਸਚਨ ਆਉਂਦਾ ਜੀ ਕਿ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਹੁਕਮ ਸੀਗੇ, ਜਿੱਥੋਂ ਮਾਰਕਸਵਾਦ, ਮਾਰਕਸਵਾਦ ਕਹਿ ਲਾਂਗੇ ਆਪਾਂ, ਜਿਹੜਾ ਆਜ਼ਾਦੀ ਦਾ ਮਿਸ਼ਨ ਮਿਸ਼ਨ ਹੈ, ਉਹਨੂੰ ਆਪਾਂ ਫਾਲੋ ਨਹੀਂ ਕੀਤਾ ਕਿਸੇ ਨੇ, ਤਾਂ ਹੀ ਲੜੇ ਗਏ।
ਹਾਂਜੀ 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 ਸਿੰਘ ਸਾਹਿਬ, ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਤੁਸੀਂ
ਦੇਖੋ ਜੀ, ਜੇ ਮਾਰਕਸਵਾਦ ਸ਼ਬਦ ਜਿਹੜਾ ਹੈ ਜਾਂ ਇਹ ਜੋ ਵੀ ਇਹ ਇਹਦੇ ਪਿੱਛੇ ਸਿਧਾਂਤ ਆ ਤੁਹਾਡਾ।
ਹਾਂਜੀ।